ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਜਿਤ ਘਰ ਪਿਰ ਸੁਹਾਗ ਬਣਾਇਆ, ਤਿਤ ਘਰ ਸਖੀਏ ਮੰਗਲ ਗਾਇਆ। ਆਨੰਦ ਬਨੋਦ ਤਿਤੈ ਘਰ ਸੋਹੈ, ਜੋ ਤਨ ਕੰਤ ਸਿੰਗਾਰੀ ਜੀਉ। ਸਾ ਗੁਣਵੰਤੀ ਸਾ ਵਡ ਭਾਗਣ, ਪੁੱਤਰ ਬੰਤੀ ਸੀਲਬੰਤ ਸੁਹਾਗਣ। ਰੂਪਬੰਤ ਸਾ ਸੁਘੜ ਵਿਚੱਖਣ, ਜੋ ਤਨ ਕੰਤ ਪਿਆਰੀ ਜੀਉ। ਅਚਾਰਬੰਤ ਸਾਈ ਪਰਧਾਨੇ, ਸਭ ਸਿੰਗਾਰ ਬਣੇ ਤਿਸ ਗਿਆਨੇ। ਸਾ ਕੁਲਵੰਤੀ ਸਾ ਸਭਰਾਈ, ਜੋ ਪਿਰ ਕੈ ਰੰਗ ਸਵਾਰੀ ਜੀਉ। ਮਹਿਮਾ ਤਿਸ ਕੀ ਕਹਿਣ ਨ ਜਾਏ, ਜੋ ਪਿਰ ਮੇਲ ਲਏ ਅੰਗ ਲਾਏ। ਥਿਰ ਸੁਹਾਗ ਬਰ ਅਗਮ ਅਗੋਚਰ, ਜਨ ਨਾਨਕ ਪ੍ਰੇਮ ਸਧਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ guru granth sahib ji ਦੇ ਅੰਕ 97 ਦੇ ਉੱਪਰ ਅੰਕਿਤ ਹੈ। ਗੁਰੂ ਸਾਹਿਬ ਜੀ ਨੇ ਮਹਾਨ ਕਿਰਪਾ ਸਾਡੇ ਜੀਵਨ ਵਿੱਚ ਕੀਤੀ ਹੈ। ਅਨੇਕਾਂ ਉਦਾਹਰਨਾਂ ਦੇ ਕੇ ਸਤਿਗੁਰੂ ਨੇ ਸਾਨੂੰ ਸਮਝਾਉਣਾ ਕੀਤਾ। ਅੱਜ ਦੇ ਸ਼ਬਦ ਵਿੱਚ ਦੁਨਿਆਵੀ ਤੌਰ ਤੇ ਵੀ ਪਤੀ ਪਤਨੀ ਅਤੇ ਨਾਲ ਹੀ ਜੋ ਅਧਿਆਤਮਿਕ ਤੌਰ ਤੇ ਜੋ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਬਾਰ-ਬਾਰ ਇਸ ਅਲੰਕਾਰ ਨੂੰ ਵਰਤਿਆ ਕਿ ਅਸੀਂ ਸਾਰੇ ਹੀ ਭਾਵੇਂ ਮਰਦ ਹਾਂ, ਇਸਤਰੀਆਂ ਹਾਂ, ਉਹ ਪਤੀ ਪਰਮੇਸ਼ਰ ਸਾਡਾ ਇੱਕ ਹੈ, ਅਸੀਂ ਸਾਰੀਆਂ ਜੀਵ ਇਸਤਰੀਆਂ ਹਾਂ। ਜਿਸ ਤਰ੍ਹਾਂ ਪਤੀ ਪਤਨੀ ਦਾ ਰਿਸ਼ਤਾ ਬਣਦਾ ਹੈ, ਵਿਆਹ ਹੁੰਦਾ ਹੈ, ਉਹ ਸੁਹਾਗ ਭਾਗ ਵਾਲੇ ਬਣ ਜਾਂਦੇ। ਇਸੇ ਤਰ੍ਹਾਂ ਜਿੱਦਣ ਸਾਡਾ ਰਿਸ਼ਤਾ, ਸਾਡਾ ਵਿਆਹ ਉਸ ਪਤੀ ਪਰਮੇਸ਼ਰ ਅਕਾਲ ਪੁਰਖ ਨਾਲ ਹੁੰਦਾ ਹੈ ਤੇ ਜੀਵਨ ਦੇ ਵਿੱਚ ਕਿੰਨੀਆਂ ਬਖਸ਼ਿਸ਼ਾਂ ਹੁੰਦੀਆਂ ਹਨ, ਇਸ ਸ਼ਬਦ ਵਿੱਚ ਸਤਿਗੁਰੂ ਕਿਰਪਾ ਕਰ ਰਹੇ। ਸਭ ਕਹਿੰਦੇ ਜਿਤ ਘਰ ਪਿਰ ਸੁਹਾਗ ਬਣਾਇਆ। ਇੱਥੇ ਘਰ ਦਾ ਅਰਥ ਹੈ ਹਿਰਦਾ, ਪਿਰ ਦਾ ਅਰਥ ਹੈ ਪਤੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ। ਹੁਣ ਜਿਸ ਤਰ੍ਹਾਂ ਵੈਸੇ ਵੀ ਦੁਨਿਆਵੀ ਤੌਰ ਤੇ ਜਿਸ ਘਰ ਵਿੱਚ ਪਤੀ ਪਤਨੀ ਦਾ ਰਿਸ਼ਤਾ ਬਣ ਜਾਂਦਾ, ਸੁਹਾਗ ਭਾਗ ਵਾਲਾ ਘਰ ਕਿਹਾ ਜਾਂਦਾ। ਇਸੇ ਤਰ੍ਹਾਂ ਸਾਡਾ ਜਿਸ ਵੇਲੇ ਵਿਆਹ ਹੋਇਆ, ਜਿਸ ਤਰ੍ਹਾਂ ਆਪਾਂ ਸ਼ਬਦ ਪੜ੍ਹਦੇ ਹਾਂ, ਭਾਵੇਂ ਅਸੀਂ ਉਹਨੂੰ ਦੁਨਿਆਵੀ ਤੌਰ ਤੇ ਉਹਦੇ ਅਰਥ ਭਾਵ ਨੂੰ ਸਮਝ ਲੈਂਦੇ ਹਾਂ, ਪਰ ਉਹ ਵਿਆਹ ਕਿਹੜੀ ਗੱਲ ਕੀਤੀ ਹੈ, ਉਹ ਪਰਮੇਸ਼ਰ ਦੇ ਨਾਲ ਕੀਤੀ। ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਏ, ਉਸ ਵਿਆਹ ਦੀ ਗੱਲ ਕੀਤੀ। ਉਸ ਵੇਲੇ ਜਿਸ ਵੇਲੇ ਬਰਾਤ ਆਉਂਦੀ ਹੈ, ਵੈਸੇ ਸਾਡੀ ਮਰਿਆਦਾ ਵਿੱਚ ਲਿਖਿਆ ਕਿ ਦੋਨੇ ਪਰਿਵਾਰ ਆਹਮਣੇ ਸਾਹਮਣੇ ਖੜ੍ਹੇ ਹੋ ਕੇ, ਜਿਹਨੂੰ ਆਪਾਂ ਮਿਲਣੀ ਵੀ ਕਹਿ ਦਿੰਦੇ ਹਾਂ, ਉਹਦੇ ਵਿੱਚ ਕਹਿੰਦੇ ਆ Bhai Gurbani ਦੇ ਸ਼ਬਦ ਪੜ੍ਹਨੇ, ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਫਿਰ ਆਪਾਂ ਪੜ੍ਹਦੇ ਹਾਂ, ਹਮ ਘਰ ਸਾਜਣ ਆਏ ਸਾਚੇ ਮੇਲ ਮਿਲਾਏ। ਕਿਸ ਘਰ ਦੇ ਵਿੱਚ? ਉਹ ਪਰਮੇਸ਼ਰ ਹਿਰਦੇ ਘਰ ਦੇ ਵਿੱਚ ਆਇਆ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਅਣ ਦਿਨ ਭੇਲ ਭਿਆ ਮਨ ਮਾਨਿਆ, ਘਰ ਮੰਦਰ ਸੁਹਾਏ। ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਣ। ਹੁਣ ਇਹ ਘਰ ਦੇ ਰਾਰੇ ਨੂੰ ਇੱਥੇ ਸਿਹਾਰੀ ਹੈ ਸਾਧ ਸੰਗਤ ਜੀ। ਸਾਹਿਬ ਕਹਿੰਦੇ ਜਿਤ ਘਰ ਪਿਰ ਸੁਹਾਗ ਬਣਾਇਆ, ਉਸ ਪਤੀ ਪਰਮੇਸ਼ਰ ਨੇ ਰਹਿਮਤ ਕਰ ਦਿੱਤੀ, ਇਹ ਮੇਰਾ ਜਿਹੜਾ ਹਿਰਦਾ ਘਰ ਹੈ ਨਾ, ਹੁਣ ਸੁਹਾਗ ਭਾਗ ਵਾਲਾ ਬਣ ਗਿਆ। ਤਿਤ ਘਰ ਸਖੀਏ ਮੰਗਲ ਗਾਇਆ।
ਤੇ ਜਿਸ ਘਰ ਦੇ ਵਿੱਚ ਵਿਵਾਹ ਹੁੰਦਾ, ਭਾਵੇਂ ਬੱਚੀ ਦਾ ਬੱਚੇ ਦਾ ਹੈ, ਤੇ ਥੋੜ੍ਹੇ ਦਿਨ ਪਹਿਲਾਂ ਉੱਥੇ ਗਾਉਣ ਕੀਤੇ ਜਾਂਦੇ, ਸਾਰੇ ਮਿਲ ਕੇ ਬੀਬੀਆਂ ਜਿਹੜੀਆਂ ਹਨ ਗਾਉਣ ਕਰਦੀਆਂ ਹਨ। ਕਹਿੰਦੇ ਇਸੇ ਤਰ੍ਹਾਂ ਮੇਰੇ ਹਿਰਦੇ ਘਰ ਦੇ ਵਿੱਚ ਪਰਮੇਸ਼ਰ ਨੇ ਸੁਹਾਗ ਬਣਾ ਦਿੱਤਾ ਤੇ ਉਸ ਹੁਣ ਘਰ ਦੇ ਵਿੱਚ ਹਮੇਸ਼ਾ ਮੰਗਲ ਗਾਏ ਜਾਂਦੇ। ਤਿਤ ਘਰ ਸਖੀਏ ਮੰਗਲ ਗਾਇਆ, ਆਨੰਦ ਬਨੋਦ ਤਿਤੈ ਘਰ ਸੋਹੈ। ਬਨੋਦ ਕਹਿੰਦੇ ਖੁਸ਼ੀ, ਬੜੇ ਖੇੜੇ ਬੜੀਆਂ ਖੁਸ਼ੀਆਂ ਉਸ ਘਰ ਦੇ ਵਿੱਚ। ਆਨੰਦ ਬਨੋਦ ਤਿਤੈ ਘਰ ਸੋਹੈ, ਜੋ ਧਨ ਕੰਤ ਸ਼ਿੰਗਾਰੀ ਜੀਓ। ਇੱਥੇ ਧਨ ਦਾ ਅਰਥ ਹੈ ਇਸਤਰੀ। ਕਹਿੰਦੇ ਜਿਸ ਜੀਵ ਇਸਤਰੀ ਨੂੰ ਕੰਤ ਨੇ, ਕੰਤ ਕੌਣ ਹੈ? ਪਤੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ। ਜੋ ਧਨ ਕੰਤ ਸ਼ਿੰਗਾਰੀ ਜੀਓ, ਜਿਹਨੂੰ ਕੰਤ ਨੇ, ਪ੍ਰਭੂ ਪਤੀ ਨੇ ਸ਼ਿੰਗਾਰ ਦਿੱਤਾ, ਉਹਨੂੰ ਗੁਣਾਂ ਦੇ ਨਾਲ ਭਰਪੂਰ ਕਰ ਦਿੱਤਾ। ਜਿਸ ਤਰ੍ਹਾਂ ਇੱਕ ਆਪਾਂ ਸ਼ਬਦ ਪੜ੍ਹਦੇ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ, ਸਾਹਿਬ ਕਹਿੰਦੇ ਭਾਈ ਜਿਸ ਘਰ ਦੇ ਵਿੱਚ, ਜਿਸ ਹਿਰਦੇ ਘਰ ਦੇ ਵਿੱਚ ਪ੍ਰਭੂ ਪਤੀ ਪਰਮੇਸ਼ਰ ਨਾਲ ਪਿਆਰ ਨਹੀਂ ਹੈ, ਕਹਿੰਦੇ ਫਿਰ ਉਹ ਘਰ, ਉਹ ਹਿਰਦਾ, ਉਹ ਸਰੀਰ ਕਿਸੇ ਵੀ ਕੰਮ ਦਾ ਨਹੀਂ, ਨਾ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਪਸੰਦ ਆਉਂਦਾ ਹੈ। ਸ਼ਬਦ ਕਈ ਵੇਲੇ ਆਪ ਜੀ ਪੜ੍ਹਦੇ ਸੁਣਦੇ ਹੋ, ਸਭ ਕਹਿੰਦੇ ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉਂ ਧਨ ਸੇਜੇ ਜਾ। ਇੱਥੇ ਵੀ ਧਨ ਦਾ ਅਰਥ ਹੈ ਇਸਤਰੀ, ਜੀਵ ਇਸਤਰੀ ਜਿਹੜੀ ਆਪਾਂ ਸਾਰੀਆਂ, ਫਿਰ ਮੈਂ ਬੇਨਤੀ ਕਰਦਾ, ਭਾਵੇਂ ਪੁਰਸ਼ ਹੈ ਭਾਵੇਂ ਇਸਤਰੀਆਂ, ਅਸੀਂ ਸਾਰੀਆਂ ਜੀਵ ਇਸਤਰੀਆਂ, ਸਾਡਾ ਪਤੀ ਪਰਮੇਸ਼ਰ ਵਾਹਿਗੁਰੂ ਇੱਕ ਅਕਾਲ ਪੁਰਖ ਹੈ। ਕਹਿੰਦੇ ਐਸਾ ਚੋਲਾ, ਐਸਾ ਸਰੀਰ ਪਰਮਾਤਮਾ ਨੂੰ ਪਸੰਦ ਨਹੀਂ ਹੈ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉਂ ਧਨ ਸਿੱਝੇ ਜਾ। ਆਨੰਦ ਬਨੋਦ ਤਿਤਹਿ ਘਰ ਸੋਹੈ, ਜੋ ਧਨ ਕੰਤ ਸਿੰਗਾਰੀ ਜੀਓ। ਉਹਨੂੰ ਸ਼ਿੰਗਾਰਿਆ ਕਿੱਦਾਂ? ਹਾਂ, ਜਿਸ ਤਰ੍ਹਾਂ ਬਾਹਰਲੀ ਤੌਰ ਤੇ ਆਪਾਂ ਦੁਨਿਆਵੀ ਤੌਰ ਤੇ ਦੇਖਦੇ ਹਾਂ ਕਿ ਇਸਤਰੀ ਦਾ ਜਿਹੜਾ ਸ਼ਿੰਗਾਰ ਹੈ ਉਹ ਅਸੀਂ ਬਾਜ਼ਾਰੋਂ ਲੈ ਕੇ ਕਰ ਲੈਂਦੇ ਹਾਂ, ਪਰ ਜ਼ਿੰਦਗੀ ਦਾ ਜਿਹੜਾ ਸ਼ਿੰਗਾਰ ਹੈ, ਜਿਹੜੇ ਗੁਣ ਹਨ ਉਹ ਪਰਮੇਸ਼ਰ ਦੇ ਕੋਲੋਂ ਮਿਲਦੇ। ਦੇਖੋ ਸਾਰੇ ਗੁਣਾਂ ਨੂੰ ਗੁਰੂ ਸਾਹਿਬ ਜੀ ਇੱਥੇ ਬਿਆਨ ਕਰ ਰਹੇ। ਕਹਿੰਦੇ ਜਿੱਦਣ ਪਰਮੇਸ਼ਰ ਪਤੀ ਪਰਮੇਸ਼ਰ ਅਕਾਲ ਪੁਰਖ ਸਾਡੇ ਹਿਰਦੇ ਵਿੱਚ ਵਸ ਗਿਆ ਤੇ ਉਹ ਜੀਵ ਇਸਤਰੀ ਕੀ ਬਣ ਗਈ? ਸਾ ਗੁਣਬੰਤੀ ਸਾ ਵੱਡ ਭਾਗਣ।
ਪੁੱਤਰ ਬੰਤੀ ਸੀਲ ਬੰਤ ਸੁਹਾਗਣ, ਰੂਪ ਬੰਤ ਸਾ ਸੁਘੜ ਵਿਚੱਖਣ, ਜੋ ਤਨ ਕੰਤ ਪਿਆਰੀ ਜੀਉ। ਜਿਹੜੀ ਜੀਵ ਇਸਤਰੀ ਅਕਾਲ ਪੁਰਖ ਪਰਮੇਸ਼ਰ ਨੂੰ ਪਿਆਰੀ ਲੱਗਦੀ ਹੈ, ਭਾਵ ਜਿਸ ਹਿਰਦੇ ਵਿੱਚ ਪਰਮੇਸ਼ਰ ਪ੍ਰਗਟ ਹੋ ਗਿਆ ਹੈ ਤੇ ਉਹ ਗੁਣਾਂ ਵਾਲੀ ਬਣ ਗਈ ਹੈ, ਗੁਣਵੰਤੀ ਬਣ ਗਈ, ਉਹਦੇ ਕੋਲ ਸਾਰੇ ਗੁਣ ਹੈ। ਕਿਉਂਕਿ ਜਿਸ ਬੱਚੀ ਦੇ ਕੋਲ ਗੁਣ ਹੁੰਦੇ ਨਾ, ਪੇਕੇ ਘਰ ਦੇ ਵਿੱਚ ਸਿੱਖੀ ਹੁੰਦੀ ਆ ਤੇ ਸਹੁਰੇ ਘਰ ਦੇ ਵਿੱਚ ਫਿਰ ਉਹਦੀ ਸਾਰੇ ਤਾਰੀਫ ਕਰਦੇ ਆ, ਸਾਰੇ ਉਹਦੀ ਵਾਹ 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 ਕਰਦੇ ਆ, ਉਹਨੂੰ ਧੰਨ ਕਹਿੰਦੇ ਆ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸਦੇ ਆ, ਆਂਢ ਗੁਆਂਢ ਨੂੰ ਵੀ ਦੱਸਦੇ ਆ, ਭਾਈ ਸਾਡੀ ਜਿਹੜੀ ਨੂੰਹ ਆਈ ਹੈ ਨਾ, ਇਹ ਬੜੇ ਗੁਣਾਂ ਵਾਲੀ ਹੈ, ਵੱਡੇ ਭਾਗਾਂ ਵਾਲੀ ਹੈ। ਸਤਿਗੁਰੂ ਇੱਥੇ ਕਹਿੰਦੇ ਭਾਈ ਉਹ ਗੁਣਵੰਤੀ ਬਣ ਗਈ ਜਿਹਦੇ ਅੰਦਰ ਪਤੀ ਪਰਮੇਸ਼ਰ ਬਣ ਗਿਆ, ਜਿਹਦਾ ਵਿਆਹ ਪਰਮੇਸ਼ਰ ਨਾਲ ਹੋ ਗਿਆ। ਸਾ ਗੁਣਵੰਤੀ ਸਾ ਵਡ ਭਾਗਣ, ਪੁੱਤਰ ਬੰਤੀ ਸੀਲ ਬੰਤ ਸੁਹਾਗਣ। ਜਿੱਦਾਂ ਪੁਰਾਣੇ ਸਮਿਆਂ ਵਿੱਚ ਅੱਜ ਵੀ ਕਿਤੇ ਕਿਤੇ ਜਿਹੜੀਆਂ ਪੁਰਾਣੀਆਂ ਸਾਡੀਆਂ ਮਾਤਾਵਾਂ ਹਨ, ਦਾਦੀਆਂ ਹਨ, ਉਹ ਹਮੇਸ਼ਾ ਫਿਰ ਬੱਚੀਆਂ ਨੂੰ ਜਿਹਨਾਂ ਦਾ ਵਿਆਹ ਹੋ ਜਾਂਦਾ ਉਹਨਾਂ ਨੂੰ ਫਿਰ ਇੱਦਾਂ ਦੀਆਂ ਅਸੀਸਾਂ ਦਿੰਦੀਆਂ ਸੀ। ਸਤਿਗੁਰੂ ਕਹਿੰਦੇ ਰੱਬ ਦੇ ਨਾਲ ਜੁੜੇ ਆ ਨਾ, ਪੁੱਤਰ ਬੰਤੀ ਭਾਵ ਔਲਾਦ ਵਾਲੀ ਬਣ ਗਈ। ਔਲਾਦ ਕਿਹੜੀ ਹੈ? ਸਾਡੇ ਗੁਣ ਜਿਹੜੇ ਆ, ਸਾਡਾ ਜਿਹੜਾ ਜੀਵਨ ਸਵਰ ਗਿਆ ਉਹ ਸਾਡੀ ਔਲਾਦ ਹੈ। ਪੁੱਤਰ ਬੰਤੀ ਸੀਲਵੰਤ, ਸੀਲਵੰਤ ਕਹਿੰਦੇ ਆ ਸਹਿਣਸ਼ੀਲਤਾ ਜਿਹਦੇ ਅੰਦਰ, ਜਿਹਨੇ ਸਹਿਣਾ ਸਿੱਖ ਲਿਆ ਹੈ। ਸੁਹਾਗਣ, ਉਹ ਸੁਹਾਗ ਭਾਗ ਵਾਲੀ ਬਣ ਗਈ। ਰੂਪ ਬੰਤ ਸਾ ਸੁਘੜ ਵਿਚੱਖਣ, ਬੜੀ ਕਹਿੰਦੇ ਹਨ ਸੋਹਣੇ ਰੂਪ ਵਾਲੀ ਹੈ, ਭਾਵ ਉਹਦੇ ਕੋਲ ਗੁਣ ਹਨ ਤੇ ਗੁਣਾਂ ਨਾਲ ਉਹ ਸੁਹੱਪਣ ਬਣ ਗਿਆ। ਸੁਘੜ ਕਹਿੰਦੇ ਸਿਆਣੀ ਬੜੀ ਹੈ, ਸੁਚੱਜੀ ਬੜੀ ਹੈ। ਵਿਚੱਖਣ, ਚੱਖ ਕਹਿੰਦੇ ਹਨ ਚਕਸੂ ਅੱਖਾਂ, ਸੋਹਣੀਆਂ ਅੱਖਾਂ ਵਾਲੀ, ਭਾਵ ਇਹਦੇ ਵਿੱਚ ਸਾਰੇ ਗੁਣ ਹਨ ਇਹ ਜੀਵ ਇਸਤਰੀ ਦੇ ਵਿੱਚ। ਸਭ ਕਹਿੰਦੇ ਜਿੱਦਣ ਪਤੀ ਦੇ ਨਾਲ ਵਿਆਹ ਹੋ ਗਿਆ ਨਾ, ਰੂਪ ਬੰਤ ਸਾ ਸੁਘੜ ਵਿਚੱਖਣ, ਜੋ ਧਨ, ਜਿਹੜੀ ਇਸਤਰੀ ਜੀਵ ਇਸਤਰੀ, ਜੋ ਧਨ ਕੰਤ ਪਿਆਰੀ ਜੀਓ। ਕੰਤ ਕਹਿੰਦੇ ਪਤੀ ਪਰਮੇਸ਼ਰ ਵਾਹਿਗੁਰੂ, ਜਿਹੜੀ ਉਹ ਕੰਤ ਪਰਮੇਸ਼ਰ ਨੂੰ ਪਿਆਰੀ ਲੱਗਦੀ ਹੈ ਨਾ, ਤੇ ਉਹਦੇ ਵਿੱਚ ਸਾਰੇ ਗੁਣ ਆ ਜਾਂਦੇ। ਅੱਗੇ ਹੋਰ ਗੁਣ ਦੱਸਦੇ ਆ, ਅਚਾਰ ਬੰਤ ਸਾਈ ਪਰਦਾਨੇ। ਆਮ ਕਰਕੇ ਇਹ ਗੱਲਾਂ ਹੁੰਦੀਆਂ ਸਾਡੇ ਘਰਾਂ ਦੇ ਵਿੱਚ, ਹੁੰਦੀਆਂ ਵੀ ਸੀਗੀਆਂ।
ਤੇ ਜੇ ਤਾਂ ਬੱਚੀ ਦੇ ਵਿੱਚ ਗੁਣ ਹੈ ਤੇ ਉਹਨੂੰ ਕਿਹਾ ਜਾਂਦਾ ਸੀ ਬੜੀ ਆਚਾਰ ਵਿਚਾਰ ਵਾਲੀ ਹੈ, ਇਹਨੂੰ ਆਚਾਰ ਵਿਚਾਰ ਬਹੁਤ ਸਮਝ ਹੈ ਇਸ ਗੱਲ ਦੀ। ਗੁਰੂ ਸਾਹਿਬ ਕਹਿੰਦੇ ਭਾਈ ਜੇ ਨਹੀਂ ਆ ਤੇ ਫਿਰ ਉਹ ਆਪਾਂ ਦੁਨਿਆਵੀ ਤੌਰ ਤੇ ਵੀ ਦੇਖਦੇ ਹਾਂ, ਕਹਿੰਦੇ ਵੀ ਤੇਰੀ ਮਾਂ ਨੇ ਤੈਨੂੰ ਚੱਜ ਆਚਾਰ ਨਹੀਂ ਸਿਖਾਇਆ। ਇੱਦਾਂ ਦੀਆਂ ਗੱਲਾਂ ਆਮ ਕੀਤੀਆਂ ਜਾਂਦੀਆਂ ਪੰਜਾਬੀ ਘਰਾਂ ਦੇ ਵਿੱਚ। ਉਹਨਾਂ ਗੱਲਾਂ ਨੂੰ ਸਤਿਗੁਰੂ ਜੀ ਸਾਡੇ ਨਾਲ ਜੋੜ ਰਹੇ ਆ, ਸਾਡੇ ਜੀਵਨ ਨਾਲ ਜੋੜ ਰਹੇ ਆ। ਕਹਿੰਦੇ ਜਿਹਨਾਂ ਨੂੰ ਪਤੀ ਪਰਮੇਸ਼ਰ ਮਿਲ ਗਿਆ ਨਾ, ਵਾਹਿਗੁਰੂ ਮਿਲ ਗਿਆ, ਉਹ ਬਣ ਗਈ ਆਚਾਰਵੰਤ। ਸਾਈ ਪ੍ਰਧਾਨੇ, ਪ੍ਰਧਾਨ ਕਹਿੰਦੇ ਮੰਨਿਆ ਪਰਮੰਨਿਆ ਬਣ ਗਿਆ। ਸਭ ਸ਼ਿੰਗਾਰ ਬਣੇ ਤਿਸ ਗਿਆਨੇ। ਉਹਨੂੰ ਹੁਣ ਬਾਹਰਲੇ ਸ਼ਿੰਗਾਰ ਦੀ ਲੋੜ ਨਹੀਂ ਹੈ। ਉਹਦੇ ਕੋਲ ਜਿਹੜਾ ਗਿਆਨ ਆਇਆ ਨਾ, ਜਿਹੜਾ ਗਿਆਨ ਸਤਿਗੁਰੂ ਦੇ ਕੋਲੋਂ ਪ੍ਰਾਪਤ ਹੋਇਆ ਨਾ, ਉਹਦਾ ਸ਼ਿੰਗਾਰ ਹੈ। ਸਭ ਸ਼ਿੰਗਾਰ ਬਣੇ ਤਿਸ ਗਿਆਨ। ਅਸੀਂ ਸ਼ਿੰਗਾਰ ਕਰਦੇ ਹਾਂ ਨਾ ਸਾਧ ਸੰਗਤ ਜੀ, ਆ ਬਾਹਰਲੇ ਪਹਿਰਾਵੇ ਨੂੰ ਧਾਰਨ ਕਰਦੇ ਹਾਂ, ਇਹ ਵੀ ਜ਼ਰੂਰੀ ਆ। ਸਾਨੂੰ ਇੱਕ ਬਾਣਾ ਦਿੱਤਾ ਗਿਆ, ਪਰ ਜੇ ਸਾਡੇ ਕੋਲ ਗੁਣ ਕੋਈ ਨਹੀਂ ਹੈ ਤੇ ਸਾਡਾ ਫਿਰ ਬਾਣਾ ਵੀ ਜਿਹੜਾ ਹੈ ਉਹ ਲੋਕਾਂ ਨੂੰ ਧੋਖਾ ਦੇਣ ਵਾਸਤੇ ਹੈ। ਜੇ ਸਾਡੇ ਕੋਲ ਗੁਣ ਉੱਦਾਂ ਦੇ ਆ, ਫਿਰ ਅਸੀਂ ਉਹ ਪਹਿਰਾਵਾ ਧਾਰਨ ਕੀਤਾ ਤੇ ਉਹ ਪਹਿਰਾਵਾ ਵੀ ਚੰਗਾ ਲੱਗਦਾ। ਜਿੱਦਾਂ ਉਦਾਹਰਨ ਦੇ ਤੌਰ 'ਤੇ ਲਿਖਿਆ ਹੋਵੇ ਨਾ ਕਲਾਥ ਹਾਊਸ, ਤੇ ਅੰਦਰ ਕੱਪੜਾ ਹੀ ਨਾ ਹੋਵੇ ਤੇ ਫਿਰ ਬੰਦਾ ਧੋਖਾ ਨਾ ਜਿਹੜਾ ਬੰਦਾ ਜਾਏਗਾ। ਬਾਹਰ ਲਿਖਿਆ ਹੋਵੇ ਕਰਿਆਨਾ ਸਟੋਰ, ਅੰਦਰ ਕਰੇ ਸਮਾਨ ਹੀ ਨਾ ਹੋਵੇ ਤੇ ਧੋਖਾ ਹੀ ਹੈ ਨਾ। ਤੇ ਬਾਹਰਲੇ ਸ਼ਿੰਗਾਰ ਨੂੰ ਗੁਰੂ ਸਾਹਿਬ ਨੇ ਪਸੰਦ ਨਹੀਂ ਕੀਤਾ। ਉੱਦਣ ਇਹ ਸ਼ਿੰਗਾਰ ਬਹੁਤ ਵੱਡਾ ਹੈ, ਬਹੁਤ ਧੰਨਤਾਯੋਗ ਹੈ, ਜਿੱਦਣ ਉੱਦਾਂ ਦੇ ਗੁਣ ਵੀ ਸਾਡੇ ਜੀਵਨ ਵਿੱਚ ਆਏ। ਸਭ ਸ਼ਿੰਗਾਰ ਬਣੇ ਤਿਸ ਗਿਆਨੇ, ਸਾ ਕੁਲਵੰਤੀ ਸਾ ਸਬਰਾਈ, ਜੋ ਪਿਰ ਕੇ ਰੰਗ ਸਵਾਰੀ ਜੀਓ। ਵੱਡੇ ਕੁੱਲ ਦੀ ਬਣ ਗਈ। ਕਹਿੰਦੇ ਜੀ ਇਹਦਾ ਤਾਂ ਪਰਿਵਾਰ ਹੀ ਬੜਾ ਚੰਗਾ, ਇਹਦੀ ਕੁੱਲ ਬੜੀ ਚੰਗੀ, ਖਾਨਦਾਨ ਬਹੁਤ ਚੰਗਾ। ਸਾ ਕੁਲਵੰਤੀ, ਆਪਾਂ ਪੜ੍ਹਦੇ ਹਾਂ ਨਾ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਕੁਲਵੰਤ ਪਤਵੰਤ, ਇਹ ਸ਼ਬਦ ਬਾਣੀ ਦੇ ਵਿੱਚ ਬਾਰ-ਬਾਰ ਆਉਂਦੇ। ਸਭ ਕਹਿੰਦੇ ਜਿਹਦੇ ਉੱਪਰ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ, ਉਹਨੂੰ ਇਹ ਗੁਣ ਮਿਲ ਗਏ, ਆਚਾਰਵੰਤ ਬਣ ਗਈ, ਸਾਈ ਪ੍ਰਧਾਨੀ, ਸਭ ਸ਼ਿੰਗਾਰ ਬਣੇ ਤਿਸ ਗਿਆਨੇ। ਉਹਦੇ ਵਾਸਤੇ ਪ੍ਰਭੂ ਦਾ ਗਿਆਨ ਹੀ ਉਹਦਾ ਸ਼ਿੰਗਾਰ ਬਣ ਗਿਆ, ਉਹਨੂੰ ਬਾਹਰਲੇ ਸ਼ਿੰਗਾਰ ਦੀ ਲੋੜ ਨਹੀਂ ਹੈ। ਸਾ ਕੁਲਵੰਤੀ ਸਾ ਸਬਰਾਈ, ਸਬਰਾਈ ਕਹਿੰਦੇ ਇਹ ਭਰਾਵਾਂ ਵਾਲੀ ਹੈ। ਸਾ ਕੁਲਵੰਤੀ ਸਾ ਸਬਰਾਈ, ਕੌਣ ਕਹਿੰਦੇ? ਜੋ ਪਿਰ ਕੇ ਰੰਗ ਸਵਾਰੀ ਜੀਓ, ਜਿਹੜੀ ਆਪਣੇ ਪਤੀ ਦੇ ਪ੍ਰੇਮ ਦੇ ਵਿੱਚ ਰੰਗੀ ਗਈ ਹੈ, ਪਤੀ ਦੇ ਪਿਆਰ ਦੇ ਵਿੱਚ ਸਵਾਰੀ ਗਈ ਹੈ। ਸਾ ਕੁਲਵੰਤੀ ਸਾ ਸਬਰਾਈ, ਜੋ ਪਿਰ ਕੇ ਰੰਗ ਸਵਾਰੀ ਜੀਓ। ਹੁਣ ਸਿੱਖ ਦਾ ਗਹਿਣਾ ਕੀ ਹੈ?
ਸਿੱਖ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜ ਕਕਾਰ ਬਖਸ਼ਿਸ਼ ਕੀਤੇ। ਇਹ ਸਾਡਾ ਸਭ ਤੋਂ ਵੱਡਾ ਗਹਿਣਾ ਹੈ। ਹੁਣ ਕਹਿੰਦੇ ਨਾ, ਜਿਸ ਵੇਲੇ ਜਿਸ ਬੱਚੀ ਦਾ ਵਿਵਾਹ ਹੁੰਦਾ ਹੈ ਤੇ ਉਸਨੇ ਸੁਹਾਗ ਦੀਆਂ ਸਾਰੀਆਂ ਨਿਸ਼ਾਨੀਆਂ ਪਾਈਆਂ ਹੁੰਦੀਆਂ, ਫਿਰ ਉਹਨੂੰ ਪੁੱਛਣਾ ਨਹੀਂ ਪੈਂਦਾ ਵੀ ਤੂੰ ਕਿਉਂ ਪਾਈ, ਪਤਾ ਕਿ ਹੁਣ ਇਹ ਪਤੀ ਵਾਲੀ ਬਣ ਗਈ ਹੈ। ਤੇ ਜਿਸ ਸਿੱਖ ਨੇ ਪੰਜ ਕਕਾਰ ਧਾਰਨ ਕੀਤੇ ਆ ਤੇ ਗੁਰੂ ਪਾਤਸ਼ਾਹ ਦੀ ਰਹਿਤ ਨੂੰ ਧਾਰਨ ਕੀਤਾ ਤੇ ਉਹ ਪਤੀ ਵਾਲਾ ਬਣ ਗਿਆ। ਤੇ ਕਿਹਾ ਜਾਂਦਾ ਨਾ ਵੀ ਅੱਜ ਤੋਂ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਮਾਤਾ ਸਾਹਿਬ ਕੌਰ ਹੈ ਤੇ ਅਕਾਲ ਪੁਰਖ ਸਾਡਾ ਪਤੀ ਪਰਮੇਸ਼ਰ ਵਾਹਿਗੁਰੂ ਹੈ। ਸਾਹਿਬ ਕਹਿੰਦੇ ਇਹ ਸਾਰੇ ਗੁਣ ਆਉਣਗੇ ਜਿੱਦਣ ਅਸੀਂ ਉਹਦੇ ਨਾਲ ਜੁੜ ਗਏ, ਉਹਦੀ ਰਹਿਮਤ ਨੂੰ ਪ੍ਰਾਪਤ ਕਰ ਲਿਆ। ਇਹ ਤਾਂ ਬਾਹਰਲੇ ਗੁਣ ਆ ਨਾ, ਅੰਦਰ ਗੁਣ ਪ੍ਰਾਪਤ ਹੋ ਜਾਣ, ਅੰਦਰਲਾ ਸ਼ਿੰਗਾਰ ਬਣ ਜਾਏਗਾ। ਭਗਤ ਰਵਿਦਾਸ ਜੀ ਦਾ ਸ਼ਬਦ ਆ, ਕਹਿੰਦੇ ਸਹਿ ਕੀ ਸਾਰ ਸੁਹਾਗਣ ਜਾਣਾ। ਸਹਿ ਕਹਿੰਦੇ ਪਤੀ, ਵਾਹਿਗੁਰੂ ਅਕਾਲ ਪੁਰਖ। ਤੇ ਜਿਹੜੀ ਹੁਣ ਪਤੀ ਵਾਲੀ ਬਣ ਗਈ, ਜਿਹਦਾ ਵਿਆਹ ਹੋ ਗਿਆ, ਉਹੀ ਜਾਣਦੀ ਹੈ ਨਾ ਸੁਹਾਗ ਭਾਗ, ਪਰਮੇਸ਼ਰ ਪਤੀ ਦੀ ਕਦਰ ਨੂੰ ਉਹੀ ਜਾਣਦੀ ਹੈ। ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆਂ ਮਨ। ਤੇ ਕਹਿੰਦੇ ਹਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਕਹਿੰਦੇ ਭਾਈ ਜਿਹੜੀ ਜੀਵ ਇਸਤਰੀ ਪ੍ਰਭੂ ਦੇ ਪਿਆਰ ਵਿੱਚ ਰੰਗੀ ਗਈ ਹੈ, ਉਹਦਾ ਆਚਾਰ ਵਿਚਾਰ ਵੀ ਬਹੁਤ ਸੋਹਣਾ ਬਣ ਗਿਆ, ਉਹ ਮੰਨੀ ਪਰਮੰਨੀ ਹੋ ਗਈ। ਆਚਾਰ ਬੰਤ ਸਾਈ ਪਰਦਾਨੇ, ਸਭ ਸਿੰਗਾਰ ਬਣੇ ਤਿਸ ਗਿਆਨੇ। ਸਾ ਕੁਲਵੰਤੀ ਸਾ ਸਬਰਾਈ, ਚੰਗੇ ਖਾਨਦਾਨ ਦੀ, ਚੰਗੀ ਕੁੱਲ ਦੀ ਹੈ, ਭਰਾਵਾਂ ਵਾਲੀ ਹੈ, ਇੰਨੇ ਗੁਣ ਆ ਗਏ ਉਹਦੇ ਵਿੱਚ। ਸਾ ਕੁਲਵੰਤੀ ਸਾ ਸਬਰਾਈ, ਜੋ ਪਿਰ ਕੇ ਰੰਗ ਸਵਾਰੀ ਜੀ। ਤੇ ਇੰਨੇ ਗੁਣ ਆ ਜਾਣ ਤੇ ਗੁਰੂ ਸਾਹਿਬ ਕਹਿੰਦੇ ਫਿਰ ਕੀ ਬਣਦਾ? ਕਹਿੰਦੇ ਮਹਿਮਾ ਤਿਸ ਕੀ ਕਹਿਣ ਨਾ ਜਾਏ, ਫਿਰ ਉਹਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਨੇ ਪਤੀ ਪਰਮੇਸ਼ਰ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਿਆ, ਸਾਡਾ ਨਿਸ਼ਾਨਾ ਵੀ ਇਹੀ ਹੈ। ਜਿਸ ਵੇਲੇ ਚਾਰ ਲਾਵਾਂ ਪੜ੍ਹਦੇ ਹਾਂ ਨਾ, ਚਾਰ ਲਾਵਾਂ ਇਹ ਨਹੀਂ ਕਿ ਚਾਰ ਪਰਕਰਮਾ ਕਰਨੀ ਆ, ਕਿ ਚਾਰ ਵਾਰੀ ਘੁੰਮ ਜਾਣਾ, ਇਹ ਵਿਆਹ ਨਹੀਂ ਹੈ। ਇਹ ਤਾਂ ਸਾਨੂੰ ਜੀਵਨ ਦੀ ਬਹੁਤ ਵੱਡੀ ਸੁਚੱਜੀ ਜਾਂਚ ਗੁਰੂ ਸਾਹਿਬ ਨੇ ਚਾਰ ਲਾਵਾਂ ਦੇ ਵਿੱਚ ਦਿੱਤੀ ਵੀ ਤੁਹਾਡਾ ਜਿਹੜਾ ਜੀਵਨ ਜਿਹੜਾ ਚਾਰ ਅਵਸਥਾ ਵਿੱਚੋਂ ਨਿਕਲ ਗਏ, ਪਰਮਾਤਮਾ ਅਕਾਲ ਪੁਰਖ ਦੇ ਨਾਲ ਮਿਲ ਜਾਏ ਤੇ ਅੰਦਰ ਉਹ ਪਰਮੇਸ਼ਰ ਦੀ ਰਹਿਮਤ ਹੋ ਜਾਏ, ਬਖਸ਼ਿਸ਼ ਹੋ ਜਾਏ। ਤੇ ਜਿਨ੍ਹਾਂ ਨੇ ਇਦਾਂ ਦਾ ਵਿਆਹ ਕਰਾ ਲਿਆ ਨਾ, ਦੁਨਿਆਵੀ ਵਿਆਹ ਤਾਂ ਆਪਾਂ ਦੇਖਦੇ ਕਿੱਦਾਂ ਦੇ ਹੁੰਦੇ ਆ। ਤੇ ਜਿੰਨਾ ਤੱਕ ਅਸੀਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਨਹੀਂ ਕਰਦੇ, ਬੜੇ ਭਾਗਾਂ ਵਾਲੇ ਆਪ ਜੀ, ਮੈਂ ਉਹਨਾਂ ਦੀ ਗੱਲ ਕਰਦਾ, ਜੀਵਨ ਦੇ ਵਿੱਚ ਜਿਹਨਾਂ ਕੋਲ ਸਮਾਂ ਕੋਈ ਨਹੀਂ, ਬਹੁਤ ਕੁਝ ਆਪਾਂ ਕਰਦੇ ਹਾਂ, ਠੀਕ ਹੈ, ਸਮਾਜ ਦੇ ਵਿੱਚ ਰਹਿ ਰਹੇ ਹਾਂ, ਪਰ ਜਿਸ ਵੇਲੇ ਅਸੀਂ ਸਿੱਖਿਆ ਲੈਣੀ ਆ, ਆਨੰਦ ਕਾਰਜ ਹੁੰਦਾ, ਬੜੀ ਜਲਦੀ ਕੀਤੀ ਜਾਂਦੀ, ਜਲਦੀ ਕਰਦੇ, ਜਲਦੀ ਕਰਦੇ। ਪਰ ਉੱਥੇ ਤਾਂ ਅਸੀਂ ਸਮਝਣਾ ਸੀ ਵੀ ਉਸ ਗਿਆਨ ਨੂੰ ਜੀਵਨ ਦੇ ਵਿੱਚ ਸਮਝਣ ਦਾ ਯਤਨ ਕਰਨਾ ਸੀ, ਸਮਝਣ ਦਾ ਯਤਨ ਕਰਨਾ ਕਿ ਸਾਨੂੰ ਅੱਜ ਸਿੱਖਿਆ ਕੀ ਮਿਲੀ ਹੈ। ਇਹ ਨਹੀਂ ਕਿ ਸਿਰਫ ਦੋ ਸਰੀਰ ਮਿਲ ਗਏ ਤੇ ਗ੍ਰਸਤ ਬਣ ਗਿਆ, ਨਹੀਂ। ਸਤਿਗੁਰੂ ਜੀ ਨੂੰ ਪੁੱਛੋ, ਗੁਰੂ ਸਾਹਿਬ ਕਹਿੰਦੇ ਧੰਨ ਪਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ। ਕਿ ਦੋ ਜੀਵ ਬੈਠ ਗਏ, ਧੰਨ ਪਿਰ ਪਤੀ ਪਤਨੀ ਬੈਠ ਗਏ ਤੇ ਮਤਲਬ ਗ੍ਰਸਤੀ ਬਣ ਗਏ। ਕਹਿੰਦੇ ਨਹੀਂ, ਧੰਨ ਪਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ। ਕਿੱਦਾਂ ਬਣੇਗੇ ਕਿ ਪਤੀ ਪਤਨੀ ਕਿੱਦਾਂ ਬਣੋਗੇ? ਕਹਿੰਦੇ ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੇ। ਤੁਹਾਡੀ ਵਿਚਾਰਧਾਰਾ ਇੱਕ ਹੋਣੀ ਚਾਹੀਦੀ ਹੈ, ਤੁਹਾਡੇ ਸੁਭਾਅ ਮਿਲਣੇ ਚਾਹੀਦੇ ਹੈ। ਤੇ ਜਿੱਥੇ ਵਿਚਾਰ ਹੁੰਦੀ ਹੈ, ਮੈਂ ਹਮੇਸ਼ਾ ਬੇਨਤੀ ਕਰਦਾ, ਜਿੱਥੇ ਵਿਚਾਰ ਹੁੰਦੀ ਹੈ ਉੱਥੇ ਪਿਆਰ ਹੁੰਦਾ, ਉੱਥੇ ਕਦੇ ਵੀ ਤਕਰਾਰ ਨਹੀਂ ਹੈ। ਤੇ ਜਿੱਥੇ ਵਿਚਾਰ ਨਹੀਂ ਮਿਲਦੇ, ਝਗੜਾ ਕਾਹਦਾ ਹੁੰਦਾ? ਅੱਜ ਦਾ ਜਿਹੜਾ ਸਮਾਂ ਹੈ ਸਾਧ ਸੰਗਤ ਜੀ, ਕੋਈ ਦਾਜ ਪਿੱਛੇ ਲੜਾਈਆਂ ਨਹੀਂ ਹੋ ਰਹੀਆਂ, ਸਿਰਫ ਵਿਚਾਰ ਦੀਆਂ ਲੜਾਈਆਂ ਹਨ। ਵਿਚਾਰ ਨਹੀਂ ਮਿਲਦੇ, ਝਗੜਾ ਹੈ। ਤੇ ਜਿੱਥੇ ਵਿਚਾਰ ਹੈ ਉੱਥੇ ਪਿਆਰ ਬਣਦਾ ਹੈ, ਉੱਥੇ ਤਕਰਾਰ ਨਹੀਂ ਹੈ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਇੱਦਾਂ ਦੇ ਗੁਣਾਂ ਨੂੰ ਧਾਰਨ ਕਰ ਲਿਆ, ਇੱਦਾਂ ਦੇ ਗੁਣ ਜੀਵ ਇਸਤਰੀ ਦੇ ਵਿੱਚ ਆ ਗਏ, ਤੇ ਉਹਨੂੰ ਫਿਰ ਕਹਿੰਦੇ ਸਾਰੇ ਚੰਗਾ ਕਹਿੰਦੇ ਆ। ਮਹਿਮਾ ਤਿਸ ਕੀ ਕਹਿਣ ਨਾ ਜਾਏ। ਕਿਸ ਦੀ ਮਹਿਮਾ ਨਾਲ ਸਪਸ਼ਟ ਕੀਤਾ, ਮਹਿਮਾ ਤਿਸ ਕੀ ਕਹਿਣ ਨਾ ਜਾਏ, ਜੋ ਪਿਰ ਮੇਲ ਲਈ ਅੰਗ ਲਾਏ। ਜਿਸ ਪਤੀ ਨੇ ਜਿਸ ਨੂੰ ਆਪਣੇ ਗਲਵੱਕੜੀ ਦੇ ਵਿੱਚ ਲੈ ਲਿਆ, ਮਹਿਮਾ ਤਿਸ ਕੀ ਕਹਿਣ ਨਾ ਜਾਏ, ਜੋ ਪਿਰ ਮੇਲ ਲਈ ਅੰਗ ਲਾਏ। ਫਿਰ ਸੁਹਾਗ ਵਰ ਅਗਮ ਅਗੋਚਰ, ਉਹਦਾ ਸੁਹਾਗ ਜਿਹੜਾ ਥਿਰ ਹੈ। ਕਿਉਂਕਿ ਪਰਮੇਸ਼ਰ ਇੱਦਾਂ ਦਾ ਸਾਧ ਸੰਗਤ ਜੀ, ਦੁਨਿਆਵੀ ਤੌਰ ਤੇ ਸਾਰੀ ਜ਼ਿੰਦਗੀ ਤਾਂ ਕੋਈ ਜੀਵਨ ਸਾਥੀ ਨਹੀਂ ਬਣਦਾ। ਆਪਾਂ ਕਹਿੰਦੇ ਨਾ ਵੀ ਮਤਲਬ ਸੱਚਾਈ ਜਿਹੜੀ ਸਾਧ ਸੰਗਤ ਜੀ ਇਹ ਆ, ਆਪਾਂ ਕਹਿ ਦਿੰਦੇ ਵੀ ਅੱਜ ਤੋਂ ਤੁਸੀਂ ਜੀਵਨ ਸਾਥੀ ਹੋ, ਪਰ ਜੀਵਨ ਸਾਥੀ ਨਹੀਂ ਹੁੰਦੇ। ਕੋਈ ਪਹਿਲਾਂ ਪਤਨੀ ਚਲੇ ਗਈ, ਪਤੀ ਚਲਾ ਗਿਆ, ਦੁਨਿਆਵੀ ਤੌਰ ਤੇ ਮੈਂ ਗੱਲ ਕਰ ਰਿਹਾ। ਜੀਵਨ ਸਾਥੀ ਕਿਹੜਾ ਸੀ? ਉਹ ਸੀ ਅਕਾਲ ਪੁਰਖ ਪਰਮੇਸ਼ਰ, ਜਿਹੜਾ ਸਾਡੇ ਆਖਰੀ ਸਵਾਸ ਤੱਕਰ ਸਾਡਾ ਸਾਥੀ ਹੈ, ਜਿਹਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਕੋਈ। ਇੱਦਾਂ ਦਾ ਪਤੀ ਮਿਲ ਜਾਏ, ਇੱਦਾਂ ਦਾ ਪਤੀ ਮਿਲ ਗਿਆ ਜਿਹੜਾ ਮਰਦਾ ਹੀ ਨਹੀਂ ਹੈ। ਸਤਿਗੁਰੂ ਉਹਦੇ ਨਾਲ ਸਾਡਾ ਆਨੰਦ ਕਾਰਜ ਕਰਦੇ ਆ, ਉਹਦੇ ਨਾਲ ਸਾਡਾ ਵਿਆਹ ਕਰਾਇਆ। ਕਹਿੰਦੇ ਵਿਆਹ ਹੋਆ ਮੇਰੇ ਬਾਬਲਾ, ਆਪਣੇ ਗੁਰੂ ਨੂੰ ਕਹਿ ਰਹੇ ਆ, ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ।
ਉਹ ਪਰਮੇਸ਼ਰ ਮਿਲ ਗਿਆ, ਉਹਦੇ ਸਨਮੁਖ ਹੋ ਕੇ ਇਹਦੀ ਪ੍ਰਾਪਤੀ ਹੋਈ ਹੈ। ਸਭ ਕਹਿੰਦੇ ਥਿਰ ਸੁਹਾਗ, ਹਮੇਸ਼ਾ ਵਾਸਤੇ ਸੁਹਾਗ ਬਣ ਗਿਆ। ਥਿਰ ਸੁਹਾਗ ਬਰ, ਬਰ ਕੌਣ ਆ? ਪਤੀ ਪਰਮੇਸ਼ਰ ਵਾਹਿਗੁਰੂ। ਅਗੰਮ ਅਗੋਚਰ, ਜਿੱਥੇ ਸਾਡੀ ਗਮਤਾ ਨਹੀਂ ਹੈ, ਸਾਡੀ ਪਹੁੰਚ ਨਹੀਂ ਹੈ। ਅਗੋਚਰ ਕਹਿੰਦੇ ਜਿੱਥੇ ਤੱਕ ਸਾਡੇ ਇੰਦਰੀਆਂ, ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੈ। ਥਿਰ ਸੁਹਾਗ ਬਰ ਅਗਮ ਗੋਚਰ, ਨਾ ਜਨ ਨਾਨਕ ਪ੍ਰੇਮ ਸਧਾਰੀ ਜੀਓ। ਉਹਨੇ ਸਾਨੂੰ ਆਪਣੇ ਪ੍ਰੇਮ ਦੇ ਵਿੱਚ ਜੋੜ ਕੇ ਸਾਨੂੰ ਸੁਧਾਰ ਦਿੱਤਾ, ਸਾਡੇ ਜੀਵਨ ਨੂੰ ਸੁਧਾਰ ਦਿੱਤਾ ਵੀ ਸਮਾਜ ਦੇ ਵਿੱਚ ਕਿੱਦਾਂ ਤੁਹਾਨੂੰ ਇੱਜ਼ਤ ਮਿਲ ਸਕਦੀ, ਕਿੱਦਾਂ ਤੁਸੀਂ ਸੁਹਾਗ ਭਾਗ ਵਾਲੇ ਬਣ ਸਕਦੇ ਹੋ। ਤੇ ਉਹ ਪਰਮੇਸ਼ਰ ਅਕਾਲ ਪੁਰਖ ਹੈ, ਤੇ ਜਿਹਦੇ ਨਾਲ ਸਾਡੀ ਜ਼ਿੰਦਗੀ ਦਾ, ਕਿਉਂਕਿ ਵਿਆਹ ਹੁੰਦਾ, ਗੁਰੂ ਪਾਤਸ਼ਾਹ ਬਾਣੀ ਦੇ ਵਿੱਚ ਪੜ੍ਹੋ ਨਾ, ਤੇ ਸਾਰਿਆਂ ਦਾ ਇੱਕ ਵਿਆਹ ਇੱਦਾਂ ਦਾ ਹੈ, ਉਹ ਸਾਰਿਆਂ ਦਾ ਹੁੰਦਾ। ਉਹ ਕਿਹੜਾ ਵਿਆਹ ਹੈ? ਭਾਵੇਂ ਕੋਈ ਗ੍ਰਸਤੀ ਹੈ, ਭਾਵੇਂ ਕੋਈ ਸੰਨਿਆਸੀ ਆ, ਤਿਆਗੀ ਆ, ਬ੍ਰਹਮਚਾਰੀ ਆ, ਉਹ ਵਿਆਹ ਸਾਰਿਆਂ ਦਾ ਹੁੰਦਾ। ਉੱਥੇ ਕੌਣ ਹੁੰਦਾ? ਵਹੁਟੀ ਕਿਹੜੀ ਹੈ ਤੇ ਪਤੀ ਕੌਣ ਹੈ, ਇਹ ਵੀ ਬਾਣੀ ਵਿੱਚ ਲਿਖਿਆ। ਕਹਿੰਦੇ ਜਿੰਦ ਵਹੁਟੀ ਆ, ਸਾਡੀ ਜਿੰਦ ਉਸ ਦਿਨ ਵਹੁਟੀ ਬਣੇਗੀ, ਪਤਨੀ ਬਣੇਗੀ। ਜਿੰਦ ਵਹੁਟੀ ਮਰਨ ਵਰ, ਮੌਤ ਲਾੜਾ ਬਣ ਕੇ ਆਏਗੀ। ਇਹ ਵਿਆਹ ਸਾਰਿਆਂ ਦਾ ਹੁੰਦਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਤੇ ਕਈ ਵਿਆਹ ਕਈਆਂ ਦੇ ਰਹਿ ਵੀ ਜਾਂਦੇ, ਜਿੱਦਾਂ ਪੁਰਾਣੇ ਸਮਿਆਂ 'ਚ ਬੰਦੇ ਛੜੇ ਰਹਿ ਗਏ, ਹੁੰਦੇ ਨਹੀਂ ਸੀ। ਕਈਆਂ ਦਾ ਵਿਆਹ ਹੁੰਦਾ ਵੀ ਨਹੀਂ ਹੈ, ਦੁਨਿਆਵੀ ਤੌਰ 'ਤੇ ਛੜੇ ਹੋ ਗਏ। ਪਰ ਇੱਕ ਵਿਆਹ ਹੋਰ ਹੈ, ਉਹ ਕਿਸੇ ਕਿਸੇ ਦਾ ਹੁੰਦਾ। ਉਹ ਕਿਹੜਾ ਵਿਆਹ ਹੈ? ਉਹ ਪਰਮੇਸ਼ਰ ਦੇ ਨਾਲ। ਕਹਿੰਦੇ ਗੁਰਦੁਆਰੇ ਹਮਰਾ ਵਿਆਹ ਜੋ ਹੁਆ, ਤੇ ਇਹ ਪਰਮੇਸ਼ਰ ਨਾਲ ਅਕਾਲ ਪੁਰਖ ਗੁਰੂ ਦੇ ਦੁਆਰਾ ਉਹ ਵਿਆਹ ਜਿਹੜਾ ਹੈ, ਗੁਰੂ ਸਾਹਿਬ ਕਹਿੰਦੇ ਇੱਦਾਂ ਦਾ ਫਿਰ ਕਦੇ ਫਿਰ ਉਹ ਸੁਹਾਗ ਟੁੱਟਦਾ ਨਹੀਂ ਹੈ, ਕਿਉਂਕਿ ਉਹ ਪਤੀ ਮਰਦਾ ਹੀ ਕੋਈ ਨਹੀਂ ਹੈ। ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਥਿਰ ਸੁਹਾਗ ਬਰ ਅਗਮ ਅਗੋਚਰ, ਜਨ ਨਾਨਕ ਪ੍ਰੇਮ ਸਧਾਰੀ ਜੀਓ। ਗੁਰੂ ਮਹਾਰਾਜ ਕਿਰਪਾ ਕਰਨ। ਇਸ ਜਿਹੜਾ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ 97 ਅੰਕ ਤੇ ਆਪ ਜੀ ਨੇ ਸਰਵਣ ਕੀਤਾ ਹੈ। ਕੱਲ੍ਹ ਅਗਲੇ ਸ਼ਬਦ ਦੀ ਵਿਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਸਾਧ ਸੰਗਤ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।